ਸਿੰਘ ਜੀ।
ਹਰਬੰਸ ਸਿੰਘ ਜੀ, ਦਿਓ ਜਾਣਕਾਰੀ, ਜਿਹੜਾ ਅੱਜ ਫਿਰ ਰੇਲਾਂ ਰੋਕੀਆਂ, ਕਿਹੜੀ ਕਿਹੜੀ ਯੂਨੀਅਨ ਵੱਲੋਂ?
ਇਹ ਯੂਨੀਅਨ ਇਹ ਦੋਨਾਂ ਫੋਰਮਾਂ ਵੱਲੋਂ ਆ ਜੀ। ਜਿਹੜਾ ਮੋਰਚਾ ਹੈ ਨਾ ਗੈਰ ਰਾਜਨੀਤਿਕ, ਉਹਦੀਆਂ ਦੋਨਾਂ ਫੋਰਮਾਂ ਵੱਲੋਂ ਅੱਜ ਰੇਲ ਰੋਕੋ ਪ੍ਰੋਗਰਾਮ ਦਿੱਤਾ ਗਿਆ। ਇਹ ਪ੍ਰੋ ਪ੍ਰੋਗਰਾਮ ਸਾਡਾ ਹੈ ਪੂਰੇ ਪੰਜਾਬ 'ਚ ਅੜਤਾਲੀ ਥਾਵਾਂ 'ਤੇ ਅੱਜ ਅਸੀਂ ਰੇਲ ਰੋਕਾਂਗੇ।
ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਗੀ, ਉਹਨੂੰ ਅੱਗੇ ਲੈ ਕੇ ਕੀ ਸੋਚਦੇ ਹੋ ਤੁਸੀਂ ਫਿਰ?
ਇਹ ਜੀ ਤੁਹਾਨੂੰ ਆਪ ਹੀ ਪਤਾ ਹੈ, ਮੀਡੀਆ ਵਾਲੇ ਹੈ, ਤੁਸੀਂ ਜਾਣਦੇ ਹੀ ਹੈ ਸਾਰਾ ਕੁਛ। ਲਗਾਤਾਰ ਸੰਘਰਸ਼ ਹੋ ਰਿਹਾ। ਇੱਕ ਪਾਸੇ ਮਰਜੀਵੜਿਆਂ ਦੇ ਜੱਥੇ ਤੁਰ ਰਹੇ ਹੈ, ਇੱਕ ਪਾਸੇ ਸਾਡਾ ਆਗੂ ਮਰਨ ਮਰਤੇ ਬੈਠਾ ਹੋਇਆ ਜੀ। ਅੱਜ ਬਾਈ ਤੇਈ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਤੇਈਵੇਂ ਦਿਨ 'ਚ ਸ਼ਾਮਲ ਹੋ ਗਏ ਅੱਜ। ਇੱਕ ਨਾ ਇੱਕ ਦਿਨ ਇਹ ਕੁਰਬਾਨੀ ਹੈ ਜਿਹੜੀ ਰੰਗ ਲਾਜ਼ਮੀ ਲਿਆਊਗੀ।
ਤੁਹਾਨੂੰ ਲੱਗਦਾ ਵੀ ਕੁਰਬਾਨੀ ਦਿੱਤੇ ਬਗੈਰ ਨਹੀਂ ਗੱਲ ਬਣਨੀ?
ਹਾਂਜੀ, ਇਹ ਤਾਂ ਪਤਾ ਹੀ ਹੈ ਆਪਾਂ ਨੂੰ, ਕੁਰਬਾਨੀ ਦਿੱਤੇ ਬਗੈਰ ਨਹੀਂ ਬਣਨੀ ਗੱਲ ਜੀ।
ਅਗਲੀ ਰਣਨੀਤੀ ਕੀ ਹੋ ਰਹੀ ਜਿਹੜੀ ਅਗਲੀ
ਅਗਲੀ ਰਣਨੀਤੀ ਸਾਡੀ ਸਾਰੀਆਂ ਜਥੇਬੰਦੀਆਂ ਆਪੋ ਆਪਣੀ ਜਗ੍ਹਾ 'ਤੇ ਇਕੱਠੀਆਂ ਹੋ ਰਹੀਆਂ, ਇਹ ਸਭ ਫੋਰਮ ਬਣ ਰਿਹਾ ਪੂਰਾ।
ਇੱਕ ਪਲੇਟਫਾਰਮ ਬਣੇਗਾ ਤੁਹਾਨੂੰ ਲੱਗਦਾ?
ਹਾਂਜੀ, ਬਣੇਗਾ।
ਕਿਉਂਕਿ ਸੰਯੁਕਤ ਕਿਸਾਨ ਮੋਰਚਾ ਥੋੜ੍ਹਾ ਜਿਹਾ ਹੁਣ ਸਾਈਡ 'ਤੇ ਲੱਗ ਰਿਹਾ ਹੈਗਾ।
ਨਹੀਂ ਜੀ, ਸੰਯੁਕਤ ਕਿਸਾਨ ਮੋਰਚਾ ਜਿੰਨਾ ਚਿਰ ਸਾਈਡ 'ਤੇ ਸੀ ਓਨਾ ਚਿਰ ਸਾਈਡ 'ਤੇ ਸੀ। ਹੁਣ ਸ ਕਿਸਾਨ ਸੰਯੁਕਤ ਮੋਰਚਾ ਨੂੰ ਵੀ ਪਤਾ ਲੱਗ ਗਿਆ ਵੀ ਇਕੱਠਿਆਂ ਹੋਇਆਂ ਬਿਨਾਂ ਕੋਈ ਗੱਲ ਨਹੀਂ ਬਣਨੀ। ਅੱਗੇ ਸਾਰੀਆਂ ਯੂਨੀਅਨਾਂ ਆਪੋ ਆਪਣੇ ਤੌਰ 'ਤੇ ਕੋਈ ਸੰਘਰਸ਼ ਕਰਦੀਆਂ ਸੀ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਹੁਣ ਜਿਵੇਂ ਇਹਨਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਆ ਰੇਲ ਰੋਕੂ ਦਾ ਪ੍ਰੋਗਰਾਮ ਦਿੱਤਾ, ਇਸੇ ਤਰ੍ਹਾਂ ਐਸ ਕੇ ਐਮ ਨੇ ਵੀ ਤੇਈ ਤਰੀਕ ਨੂੰ ਆਪਦੇ ਪ੍ਰੋਗਰਾਮ ਡੀ ਸੀ ਦਫ਼ਤਰਾਂ ਦੇ ਧਰਨੇ ਅੱਗੇ ਦਿੱਤੇ ਹੈ। ਅੱਡੋ ਅੱਡੀ ਪ੍ਰੋਗਰਾਮ ਕਰ ਰਹੇ ਜੀ। ਅਖੀਰ ਨੂੰ ਸਾਨੂੰ ਇਕੱਠੇ ਹੋਣਾ ਹੀ ਪੈਣਾ, ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਹੀ ਨਹੀਂ ਹੋਣਾ।
ਬਸ ਰੋਲ ਜੀ। ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ, ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਮੈਂ ਗੁਰਦੇਵ ਸਿੰਘ ਸ਼ਾਹ ਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਅੱਜ ਸਾਡਾ ਜੋ ਸ਼ੰਭੂ ਤੇ ਤੇਰਾਂ ਦਸਾਂ ਮਹੀਨਿਆਂ ਤੋਂ ਉੱਪਰ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਵਾ, ਜਿਹੜਾ ਕਿ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਜਿਵੇਂ ਕਿ ਐਮ ਐਸ ਪੀ ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥ ਦੀ ਰਿਪੋਰਟ ਲਾਗੂ ਕਰਨੀ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਜਿਵੇਂ ਕਿ ਇਹ ਅੰਬਾਨੀਆਂ ਅਡਾਨੀਆਂ ਦਾ, ਕਾਰਪੋਰੇਟ ਘਰਾਣਿਆਂ ਦਾ ਉਹਨਾਂ ਨੇ ਕਰਜ਼ਾ ਪੰਦਰਾਂ ਲੱਖ ਕਰੋੜ ਰੁਪਈਆ ਪਿਛਲੇ ਨੌਂ ਸਾਲਾਂ ਦੇ ਵਿੱਚ ਉਹਨਾਂ ਨੇ ਮਾਫ ਕੀਤਾ ਵਾ, ਉਸੇ ਤਰਜ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਮਜ਼ਦੂਰਾਂ ਨੂੰ ਜਿਹੜੀ ਸੌ ਦਿਨ ਦੀ ਨਰੇਗਾ ਵਾ ਸਕੀਮ ਉਹਨੂੰ ਦੋ ਸੌ ਦਿਨ ਪੂਰਾ ਕੀਤਾ ਜਾਵੇ, ਉਹਦਾ ਇਹ ਸੱਤ ਸੌ ਰੁਪਈਆ ਉਹਦੀ ਦਿਹਾੜੀ ਕੀਤੀ ਜਾਵੇ, ਉਹ ਲਖੀਮਪੁਰ ਖੀਰੀ ਦੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਸਜ਼ਾਵਾਂ ਦੇ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਇਹ ਸਾਡੀਆਂ ਬਾਰਾਂ ਮੰਗਾਂ ਵਾ ਜਿਹੜੀਆਂ ਦਸਾਂ ਮਹੀਨਿਆਂ ਦੇ ਉੱਤੇ ਜੋ ਬਾਰਡਰਾਂ 'ਤੇ ਸਾਡਾ ਅੰਦੋਲਨ ਚੱਲ ਰਿਹਾ ਵਾ, ਉਹਨੂੰ ਗਏ ਉਸ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਅੱਜ ਅਠਾਰਾਂ ਦਸੰਬਰ ਨੂੰ ਸਾਡਾ ਪੂਰੇ ਪੰਜਾਬ ਦੇ ਵਿੱਚ ਤਿੰਨਾਂ ਘੰਟਿਆਂ ਦਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇੱਥੇ ਰੇਲਾਂ ਦਾ ਚੱਕਾ ਜਾਮ ਕਰਨ ਵਾਸਤੇ ਅਸੀਂ ਬੈਠੇ ਹੋਏ ਹਾਂ ਜੀ।
ਹਰਿਆਣਾ ਸਰਕਾਰ ਦਾ ਇੱਕ ਬਿਆਨ ਆਇਆ ਕਿ ਉਹ ਕਿਸਾਨਾਂ ਨੂੰ ਐਮਐਸਪੀ ਪੂਰੀ ਦੇ ਰਹੀ ਹੈਗੀ ਹੈ।
ਹਾਂ, ਹਰਿਆਣਾ ਸਰਕਾਰ ਜੋ ਜੋ ਬੀਜੇਪੀ ਦੀ ਸਰਕਾਰ ਆ, ਸਿਰਫ ਟੀਵੀ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਸਿਰਫ ਬਿਆਨਾਂ ਰਾਹੀਂ ਉਹ ਸੀਮਤ ਆ। ਹੋਰ ਕਿਸਾਨਾਂ ਨੂੰ ਐਮਐਸਪੀ ਕਣਕ ਝੋਨੇ ਤੋਂ ਬਿਨਾਂ ਕੋਈ ਨਹੀਂ ਮਿਲ ਰਹੀ। ਝੋਨਾ ਵਾ ਜਿਹੜਾ, ਉਹ ਵੀ ਐਰਕੀ ਇਹਨੇ ਸਰਕਾਰਾਂ ਨੇ ਰੋਲਿਆ ਹੋਇਆ ਵਾ। ਕਿਸਾਨਾਂ ਨੂੰ ਜਿਹੜੀ ਆ ਉਹ ਖੇਤੀ ਖੇਤਰ ਦੇ ਵਿੱਚੋਂ ਬਾਹਰ ਕਰ ਰਹੇ ਆ ਔਰ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਲਿਜਾਣ ਵਾਸਤੇ ਇਹ ਨੀਤੀਆਂ ਘੜ ਰਹੇ ਆ, ਜਿਹੜੀਆਂ ਕਿ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਮਨਜ਼ੂਰ ਨਹੀਂ ਹੈਗੀਆਂ। ਇਸ ਕਰਕੇ ਦਸਾਂ ਮਹੀਨਿਆਂ ਤੋਂ ਉੱਪਰ ਜਿਹੜਾ ਦੇਸ਼ ਵਿਆਪੀ ਅੰਦੋਲਨ ਆ ਉਹ ਚੱਲ ਰਿਹਾ ਵਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇਹ ਅੰਦੋਲਨ ਸਾਡਾ ਚੱਲਦਾ ਰਹੂਗਾ। ਮੰਗਾਂ ਮਨਾਉਣ ਤੱਕ ਆਪਦੀ ਅਸੀਂ ਜਾਨ ਦੀ ਬਾਜੀ ਵੀ ਲਾਉਣ ਨੂੰ ਤਿਆਰ ਹੋਏ ਬੈਠੇ ਹਾਂ।
ਡੱਲੇਵਾਲਾ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੀ ਤਬੀਅਤ ਦਿਨ ਬ ਦਿਨ ਵਿਗੜ ਰਹੀ ਹੈਗੀ ਹੈ ਔਰ ਡਾਕਟਰਾਂ ਵੱਲੋਂ ਵੀ ਕਿਹਾ ਜਾ ਕਿਹਾ ਜਾ ਰਿਹਾ ਹੈਗਾ ਕਿ ਕਿਸੇ ਟਾਈਮ ਉਹਨਾਂ ਨੂੰ ਸਾਇਲੈਂਟ ਅਟੈਕ ਆ ਸਕਦਾ ਹੈਗਾ।
ਹਾਂ ਜੀ, ਡੱਲੇਵਾਲ ਸਾਹਿਬ ਨੇ ਜੋ ਅੱਜ ਉਹਦਾ ਮਰਨ ਵਰਤ ਤੇਈਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ, ਜਿਹੜੀ ਉਹਨਾਂ ਦੀ ਸਿਹਤ ਆ ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਆ। ਬਾਕੀ ਇਹ ਜ਼ਾਲਮ ਸਰਕਾਰ ਆ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਆ, ਉਹਦੀ ਅਜੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਹੜਾ ਇਹ ਕਿਸਾਨ ਆ, ਮਜ਼ਦੂਰ ਆ, ਉਹ ਮਰ ਰਿਹਾ ਵਾ। ਜਿਹੜਾ ਇਹ ਇਹ ਬੀਜੇਪੀ ਸਰਕਾਰ ਆ, ਇਹ ਕਾਰਪੋਰੇਟ ਘਰਾਣਿਆਂ ਦੀਆਂ ਕਠਪੁਤਲੀਆਂ ਬਣ ਕੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਿਹਾ ਵਾ। ਬਾਕੀ ਉਹ ਦਿਨ ਦੂਰ ਨਹੀਂ ਗੇ ਜਿੱਦਣ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਹੋਊਗਾ, ਲੋਕਾਂ ਦਾ ਰਾਜ ਹੋਊਗਾ, ਭਾਈ ਲਾਲੋਆਂ ਦਾ ਰਾਜ ਹੋਊਗਾ। ਇਹਨਾਂ ਮਲਕ ਭਾਗੋਆਂ ਨੂੰ ਦੇਸ਼ ਦੇ ਵਿੱਚੋਂ ਭਜਾਵਾਂਗੇ ਜੀ।